ਜੀ ਸਤਿ ਸ਼੍ਰੀ ਅਕਾਲ ਜੀ, ਸਾਰੇ ਹੀ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭੰਗਵਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਕਿੰਨੇ ਚਾਰ ਨਗ ਦਿਖਾਉਣੇ ਵੀਰ ਜੀ?
ਤਿੰਨ ਤਿੰਨ ਆ
ਤਿੰਨ ਨਗ ਦਿਖਾਵਾਂਗੇ। ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਜੇ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ?
ਅੱਜ ਵਾਰ ਸ਼ੁੱਕਰ।
ਹਾਂਜੀ।
ਤੇ ਤਰੀਕ ਅੱਜ ਹੈਗੀ ਹੈ 29 ਤੇ 28 ਤਰੀਕ।
28 ਤਰੀਕ।
ਹਾਂ।
ਤੇ ਵਾਰ?
ਨੇ ਤੁਸੀਂ ਟਾਈਮ ਨਾਲ ਜਾ ਕੇ ਜੇ ਟਾਈਮ ਨਾਲ ਟਾਈਮ ਕਿੰਨਾ ਹੋ ਗਿਆ ਓਏ?
ਹਾਂਜੀ। 6 ਦਾ ਟਾਈਮ ਹੋਇਆ।
ਤੜਕੇ।
ਤੇ ਵੀਰ ਜੀ, ਆਪਣਾ ਨਾਂ ਤੇ ਐਡਰੈਸ ਇੱਕ ਵਾਰੀ ਦੱਸ ਦਿਓ ਚੰਗੀ ਤਰ੍ਹਾਂ।
ਆਪਣਾ ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਫੋਨ ਨੰਬਰ?
9816965751, ਨੰਬਰ ਦੋਵੇਂ ਦੇ ਦਾਂ ਉੱਤੇ।
ਠੀਕ ਹੈ ਵੀਰ ਜੀ, ਠੀਕ।
67600 60020।
ਠੀਕ ਵੀਰ ਜੀ, ਤੇ ਪਹਿਲੇ ਨੰਬਰ ਤੇ ਕਿੱਦਾਂ ਜੇ?
ਪਹਿਲੇ ਨੰਬਰ ਤੇ ਝੋਟੀ ਭਾਜੀ ਸੂਣ ਵਾਲੀ, ਦੂਜਾ ਸੂਆ।
ਲਓ ਜੀ, ਦੂਜਾ ਸੂਆ।
ਘਰ ਵਾਲੇ ਮੈਨੂੰ ਪਹਿਲਾਂ ਆਂਦੇ, ਮੈਂ ਦੂਜਾ ਲੈਣਾ ਹੈ।
ਤੇ ਕਿੰਨਾ ਕੁ ਟਾਈਮ ਖੜਦੀ ਜੇ?
ਇਹਦੇ 5-6 ਦਿਨ ਲੈ ਜਾਏ, 5-7 ਦਿਨ ਲੈ ਜਾਏ।
5 ਤੋਂ 6 ਦਿਨ ਲੈ ਜਾਊਗੀ। ਵੀਰ ਕਹਿੰਦਾ ਕਿ ਹਫਤਾ ਹੀ ਲਾਓ ਤੁਸੀਂ।
ਹਾਂ।
ਤੇ ਖੜੋ ਇਹਨੂੰ ਲੈਟ 'ਚ ਜਰਾ। ਦੂਜਾ ਸੂਆ ਤੇ ਹਫਤਾ ਟਾਈਮ ਖੜਦੀ ਹੈ ਜੀ।
ਹਾਂ।
ਤੇ ਕਿੰਨੇ ਕੁ ਦੁੱਧ ਵਾਲੀ ਹੈ ਵੀਰ ਜੀ ਇਹ?
ਭਾਈ 10 ਕਿਲੋ ਝੋਟੀ ਕੱਢੂਗੀ ਇਹ।
10 ਕੁ ਲੀਟਰ ਜਿਹੜਾ ਦੁੱਧ ਕਰਮ ਵਾਲੀ ਭਰੀ ਜਾਊਗੀ।
ਬਾਕੀ ਥਾਂ।
ਬਾਕੀ ਥਣ ਭਾਂਡਾ ਜੱਗਾ ਲੱਗਾ ਥੱਲੇ, ਵੇਖ ਸਕਦੇ ਤੁਸੀਂ। ਤੇ ਸਾਈਜ਼ ਵੀ ਬਹੁਤ ਚੰਗਾ। ਲਓ ਜੀ, ਇਧਰ ਸੀਲੀਆਂ ਚੈੱਕ ਕਰੋ ਤੁਸੀਂ।
ਇੱਧਰ।
ਸੀਲੀਆਂ ਵੀ ਚੰਗੀਆਂ, ਸਿੰਗ ਥੋੜਾ ਖੁੱਲਾ ਆ ਗਿਆ।
ਲਓ ਮਾਸਾ।
ਬਾਕੀ ਫੱਬਦੀ ਜਿੰਨੀ ਹੈਗੀ ਆ।
ਇੱਧਰ ਵਧੀਆ ਪਾਉਣ।
ਥੋੜਾ ਜਿਹਾ ਅੱਜ ਕੰਮ ਸੀ ਤੇ ਟਾਈਮ ਨਾਲ ਵੀਰ ਦੇ ਕੋਲ ਪਹੁੰਚ ਗਏ ਆ।
ਇੱਧਰ ਦੇਖੋ।
ਲਓ ਜੀ, ਸੀਲੀਆਂ ਚੈੱਕ ਕਰੋ ਤੁਸੀਂ।
ਸੀਲ ਬੜੀ ਆ।
ਬਹੁਤ ਸੀਲ ਆ। ਤੇ ਦੂਜਾ ਸੂਆ ਤੇ ਹਫਤਾ ਖੰਡ ਟਾਈਮ ਜਿਹੜਾ ਖੜਦੀ ਹੈ ਜੇ। ਲੈ ਆਓ ਵੀਰ ਜੀ, ਲੈ ਆਓ, ਝੱਟ ਹੀ ਮਾਰਨੀ ਅੱਜ ਆਪਾਂ।
ਘੱਟ ਨੇ ਹਨੇਰੇ ਹਨੇਰੇ ਦੇ ਤੁਸੀਂ ਵੀ ਆ ਗਏ ਜੀ ਮੜਿਆ।
ਚਲੋ ਕੋਈ ਨਾ, ਗਲਤੀ ਹੋ ਗਈ। ਲਓ ਜੀ, ਦੂਜਾ ਸੂਆ ਤੇ ਕੱਦ ਜਿਹੜਾ ਦਰਮਿਆਨਾ ਝੋਟੀ ਦਾ।
ਤੇ ਵਧੀਆ ਕੱਦ ਬਹੁਤ ਸੋਹਣਾ ਕੱਦ।
ਹਾਂਜੀ। ਨਾ ਬਹੁਤਾ ਛੋਟਾ ਹੀ ਆ ਤੇ ਨਾ ਬਹੁਤਾ ਹੀ ਵੱਡਾ ਹੈ। ਤੇ ਜਿੰਨੀ ਹੈਗੀ ਸੋਹਣੀ ਕਰਮ ਵਾਲੀ ਤੇ ਰੇਟ ਵੀਰ ਤੁਹਾਨੂੰ ਪਤਾ ਜਾਇਜ਼ ਹੀ ਕਰਦਾ ਹੈ। ਤੇ ਕੀ ਰੇਟ ਵੀਰ ਜੀ ਕਰ ਦੇਣਾ ਇਹਦਾ?
ਛੋਟਾ ਹੀ ਮੁੱਲ ਭਾਜੀ।
ਹਾਂਜੀ।
ਝੋਟੀ ਤਿਆਰ ਹੋ ਜੇ 75 ਦੀ ਜੇ।
ਹਾਂਜੀ।
ਹੁਣ ਆਪਾਂ ਦੇ ਦਈਏ 65 ਦੀ।
65 ਦੀ ਕਰੀਏ ਮਾਨਤਾਨ?
ਕਰ ਸ਼ੇਰੇ ਵੀਰ ਮਾਨਤਾਨ ਅੱਜ।
ਸ਼ੇਰੇ ਵੀਰ, ਕਰਦੇ ਮਾਨਤਾਨ ਖੁੱਲਾ ਹੀ ਅੱਜ।
ਹਜ਼ਾਰ ਛੱਡ ਦਾਂਗੇ ਭਾਜੀ ਹੋਰ।
ਬਸ।
63,000 ਦੀ ਭਾਜੀ ਹਾਂ ਝੋਟੀ ਦਵਾਂਗੇ।
ਲਓ ਜੀ, 62,000 ਦੀ ਹੋ ਗਈ ਜੇ ਝੋਟੀ।
ਚੱਪਾ ਝੋਟੀ ਭਾਜੀ ਬਾਹਰ ਦੀ ਮਿਲਣੀ, ਫੋਨ ਦੀ ਲਾਈਨ ਮਾਰ, ਬਾਹਰ ਦੀ ਝੋਟੀ ਮਿਲਣੀ ਨਹੀਂ ਜੇ।
62,000 ਦੀ, ਕਰੋ ਚੈੱਕ।
ਐਵੇਂ ਲੱਤਾਂ ਭਾਵੇਂ ਚੁੱਕ ਚੁੱਕ ਕੇ ਜਾਨ ਮਰਜ਼ੀ ਕਰੀ ਜਾਵੇ ਇਹਦੀਆਂ।
ਸੀਲੀਆਂ ਸੁਲੀਆਂ ਬਾਕੀ ਜਿਹੜਾ 11 ਲੀਟਰ, 10 ਤੋਂ 11 ਲੀਟਰ ਦੁੱਧ ਆਰਾਮ ਨਾਲ ਭਰੂਗੀ ਕਰਮ ਵਾਲੀ।
ਗਾੜੀ ਬਾਹਰੋਂ।
ਵੀਰ ਸ਼ੇਰਾ ਆਪ ਵੀ ਹੱਸਦਾ, ਨਾਲ ਸਾਡਾ ਵੀ ਹਾਸਾ ਕਢਾਉਂਦਾ। ਗੱਲ ਹੋਰ ਕੋਈ ਨਹੀਂ ਹੈ। ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਦੂਜੇ ਨੰਬਰ ਤੇ ਭਾਈ ਇਹ ਦੁੱਧ ਦਾ ਡਰਾਮੀ ਦੇ ਹਿਸਾਬ ਨਾਲ।
ਦੁੱਧ ਦਾ ਡਰਮ, ਸੂਈ ਸਵਾਈ ਜਾਂ ਕਿੱਦਾਂ ਜੇ?
ਗੱਭਣ ਤਿਆਰ, 8 ਦਿਨ ਕੱਚੀ।
ਹਾਂਜੀ।
ਦੁੱਧ 14 ਕਿਲੋ ਆਈ ਫੜ ਸ਼ੇਰੇ ਤੋਂ।
ਲਓ ਜੀ, 8 ਦਿਨ ਇਹ ਵੀ ਟਾਈਮ ਖੜਦੀ ਹੈ ਜੇ। ਤੇ ਸੂਆ ਵੀਰ ਜੀ ਕਿੰਨਵਾਂ ਜੇ ਦਾ?
ਸੂਆ ਤੀਜਾ ਸੂਆ ਝੋਟੀ ਏ।
ਤੀਸਰਾ ਸੂਆ ਜਿਹੜਾ ਸੂਣਾ ਹੈ ਤੇ ਹਫਤਾ ਖੰਡ ਖੜਦੀ ਹੈ ਕਰਮ ਵਾਲੀ।
ਪਿੱਠ ਪੁੜਾ ਵੇਖੋ ਕਿੰਨਾ ਤਗੜਾ ਏ।
ਤੇ ਚੰਗਾ ਵਜਨ ਆ ਮੱਝ ਦਾ, ਤੇ ਬਾਕੀ ਕੱਦ ਵੀ ਚੰਗਾ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਤੇ ਦੁੱਧ ਵੀਰ ਜੀ ਕਿੰਨਾ ਕੁ ਭਰਦੀ ਆ ਇਹ?
ਚਾਨੇ ਕਰ ਚਾਨੇ ਉਹ ਮੋੜ ਬੜੀ। ਹਾਂਜੀ।
ਮੋੜੋ ਵੀਰ ਜੀ ਮੋੜੋ, ਘੁਮਾਓ ਇਹਨੂੰ ਇੱਕ ਵਾਰੀ ਚੰਨ ਨਾਲ। ਤੇ ਦੁੱਧ ਕਿੰਨਾ ਕੁ ਭਰਦੀ ਹੈ?
ਦੁੱਧ ਭਾਜੀ ਵੀਰ ਜੀ ਕੋਲ ਲਈ ਨਾ।
ਹਾਂਜੀ।
14 ਕਿਲੋ ਦੀ ਮੈਨੂੰ ਗਰੰਟੀ ਦਿੱਤੀ ਇਹਨੇ ਦੁੱਧ ਦੀ।
ਲਓ ਜੀ, 13 ਤੋਂ 14 ਲੀਟਰ, ਬਾਕੀ ਤੁਸੀਂ 12 ਲੀਟਰ ਮੰਨ ਕੇ ਚੱਲਿਓ। ਤੇ ਸੂਆ ਤੀਸਰਾ।
ਆਹ ਵੇਖੋ ਜੀ।
ਲਓ ਜੀ, ਕਰੋ ਚੈੱਕ।
ਵੇਖੋ।
ਲਓ ਜੀ, ਲਓ ਵੀਰ ਜੀ ਮੋੜੋ, ਕੋਈ ਨਹੀਂ ਕੋਈ ਨਹੀਂ, ਚੱਲਣ ਦੋ ਗੱਲਬਾਤ।
ਹਾਂ, ਵੇਖੋ ਝੋਟੀ।
ਤੇ ਸਿੰਗ ਜਿਹੜਾ ਦਾਤਰੀ ਸਿੰਗ ਆ ਗਿਆ ਮਗਰ ਨੂੰ ਕੁੰਡਾ ਜਿਹੜਾ ਸਿੰਗ, ਤੇ ਬਾਕੀ ਸੂਆ ਤੀਸਰਾ ਤੇ ਦਿਨ 8-10 ਖੜਦੀ ਹੈ ਜੇ ਕਰਮ ਵਾਲੀ।
ਹਾਂ, ਸ਼ਾਨ ਥੋੜਾ। ਹਾਂ,
ਤੇ ਦੁੱਧ 12 ਲੀਟਰ ਵੀਰ ਕਹਿੰਦਾ ਕਿ ਭਰੀ ਜਾਊ।
ਵੇਖੋ ਤੁਸੀਂ ਮਿਲਕ ਮੈਨ ਵੇਖੋ ਇਹਦੀ, ਮਾਰੋ ਥੱਲੇ।
ਲਓ ਜੀ, ਮਿਲਕ ਵੇਨ ਵੇਖੋ ਤੇ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰੋ। ਤੇ ਇਹਦਾ ਰੇਟ ਵੀਰ ਜੀ?
ਭਾਜੀ ਕੋਈ ਗੱਡੀ ਵੀਰ ਲੈ ਗਿਆ ਜੇ, ਟਿੱਪਾਂ 'ਚ ਪਾਸ ਨਾ ਹੋਣ, ਗੱਡੀ ਦਾ ਕਿਰਾਇਆ 5 ਹੋਏ 6 ਹੋਏ, ਆਪਾਂ ਕਿਰਾਇਆ ਦਵਾਂ ਗੱਡੀ ਦਾ ਉਸੇ ਲਈ।
ਹਾਂਜੀ ਹਾਂਜੀ, ਲਓ ਜੀ, ਫੁੱਲ ਗਰੰਟੀ ਜੇ ਵੀਰ ਦੀ।
ਤੇ ਮੇਰੀਆਂ ਗਰੰਟੀਆਂ ਪਿੱਛਾ ਮਾਰੇ ਮੇਰਾ ਡੰਗਰ ਮੈਨੂੰ ਵੀਡੀਓ ਪਾ ਦੇ ਤਾਂ ਵੀ ਵਾਪਸ ਆਪਣਾ, ਇੰਨੀ ਗਰੰਟੀ ਭਾਈ ਕੋਈ ਦਿੰਦਾ ਨਹੀਂ ਹੁੰਦਾ।
ਹਾਂਜੀ, ਲਓ ਜੀ, ਇੰਨੀ ਗਰੰਟੀ ਕੋਈ ਨਹੀਂ ਦਿੰਦਾ। ਤੇ ਰੇਟ ਵੀਰ ਜੀ ਇਹਦਾ?
ਇਹ ਵੀ ਦੇ ਦਈਏ 66 ਦੀ ਮੁੱਲ ਤੇ ਭਾਵੇਂ ਇਹ ਵੀ ਤਿਆਰ ਹੋ ਕੇ 75 ਦੀ ਮੱਝ ਏ।
66 ਦੀ। ਸ਼ੇਰੇ ਵੀਰ
64,000 ਦੀ ਵੀਰ ਜੀ।
64 ਦੀ, ਇਹ ਵੀ 62 ਦੀ।
63,000 ਦੀ ਜਿਹੜਾ ਮਰਜ਼ੀ ਲੈ ਜੇ ਅੱਜ, ਜਾਨ ਤੋਂ ਬਾਹਰ ਦੀ ਜਿਹੜਾ ਮਰਜ਼ੀ ਲੈ ਜੇ, ਬਾਹਰ ਤੋਂ ਬਾਹਰ ਦੀ।
ਲਓ ਜੀ, 62-62 ਹਜ਼ਾਰ ਦੀਆਂ ਦੋਵੇਂ ਹੀ। ਤੇ 3 ਨੰਬਰ ਦੇ?
ਤੇ ਦੋਵੇਂ ਖੜੂਗਾ ਜੋੜਾ ਹੀ ਲੈ ਜੂ 1 ਲੱਖ 22 ਦਾ।
ਹਾਂਜੀ ਹਾਂਜੀ, ਲਓ ਜੀ, 1,22,000 ਦਾ, 2000 ਹੋਰ ਲੈਸ ਕਰ।
ਪਰ ਭਾਜੀ 1 ਲੱਖ 22 ਦਾ ਜੋੜਾ ਆਉਣਾ ਨਹੀਂ ਏ, ਸਾਰਾ ਸੂਆ ਚੋਗੇ 90 ਦੀਆਂ ਮੈਨੂੰ ਜਦੋਂ ਮਰਜ਼ੀ ਕਰ ਦੇ।
ਨਹੀਂ ਆਉਣਾ, ਨਹੀਂ ਆਉਣਾ। ਹਾਂਜੀ, ਲਓ ਜੀ, 1,22,000 ਦਾ ਜੋੜਾ।
ਟੋਕੜਾ ਹੋਣ ਦੁੱਧ ਥੱਲੇ ਹੋਵੇ ਨਾ ਹੋਵੇ, 90 ਦੀਆਂ ਜਦੋਂ ਮਰਜ਼ੀ ਦੇ ਦੇ ਮੈਨੂੰ ਇੱਕ ਮਿੰਟ, 90 ਦੀਆਂ ਜਦੋਂ ਮਰਜ਼ੀ ਦੇ ਦੇ।
ਨਹੀਂ ਜਾਇਜ਼ ਆ ਵੀਰ, ਬਿਲਕੁਲ ਜਾਇਜ਼ ਆ। ਚਲੋ ਆਪਾਂ ਰੋਜ਼ ਹੀ ਇਹ ਕੰਮ ਕਰਦੇ ਆ, ਬਿਲਕੁਲ ਹੀ ਰੇਟ ਜਿਹੜਾ ਜਾਇਜ਼ ਕੋਈ।
ਹਾਂ ਭਾਜੀ, 45 45 ਹਜ਼ਾਰ ਦੀਆਂ 50 ਹਜ਼ਾਰ ਦੀਆਂ ਫੰਡਰਾਂ, ਮੱਝ ਕੱਲੀ 50,000 ਦੀ ਫੰਡਰੀ ਆ।
ਲਓ ਵੀਰ ਜੀ, ਜੇ ਕਿਸੇ ਨੂੰ ਚੰਗੀਆਂ ਲੱਗਦਾ ਮੇਰੀ ਗਰੰਟੀ ਤੇ ਕੋਈ ਸੌਦਾ ਕਰ ਲਿਓ, ਹੋਰ ਦੱਸੋ।
ਹਾਂ, ਤੇ ਬਾਕੀ ਤਿੱਪਣ ਦੀ ਗਰੰਟੀ ਆਪਣੀ ਹੋਊ ਪਾਸ ਦੀ।
ਠੀਕ ਹੈ ਵੀਰ। ਲਓ ਜੀ, ਤੇ 3 ਨੰਬਰ ਤੇ ਵੀਰ ਜੀ ਕਿੱਦਾਂ ਜੇ?
ਤਿੰਨ ਨੰਬਰ ਤੇ ਗਾਂ ਇੱਕ ਦੁੱਧ 6 ਕਿਲੋ ਹੋਊਗਾ। ਐ ਮਾਰੋ ਥਾਣਾ ਬਾਹਰੋਂ ਚੜੇ ਦੇ ਇੱਧਰ।
ਦੁੱਧ 6 ਲੀਟਰ।
ਦੁੱਧ 6 ਕਿਲੋ ਪਰ 5 ਕਿਲੋ ਦੀ ਗਰੰਟੀ ਦਵਾਂਗੇ।
ਲਓ ਜੀ, ਤੇ ਸੂਈ ਨੂੰ ਟਾਈਮ ਟੂਮ ਵੀਰ ਜੀ ਕਿੰਨਾ ਕੁ ਹੋ ਗਿਆ ਜੇ?
ਸੂਈ ਨੂੰ ਭਾਜੀ ਇਹ ਗਾਂ ਡੇਢ ਮਹੀਨਾ ਬਣੀ ਨੂੰ ਹੋਇਆ ਜੀ। ਚੈੱਕ ਚੁੱਕੜੀ ਆਪਾਂ ਕਰਾਈ, ਚੈੱਕ ਚੁੱਕੜੀ ਆਪਾਂ ਕਰਾਈ, ਸਿੱਧੀ ਗੱਲ।
1.5 ਮਹੀਨਾ ਬਣੀ ਨੂੰ ਹੋ ਗਿਆ। ਅੱਛਾ ਜੀ, ਤੇ 6 ਲੀਟਰ ਮੰਨ ਲਓ ਵੀ ਐ ਪੂਰਾ ਲੀਟਰ ਵਾਲਾ ਨਾ।
ਹਾਂ, ਹੁਣ ਗਾਂ ਵੇਖ ਲੈਣਾ, ਆਪਾਂ ਚਵਾਈ ਦੀ ਵੀਡੀਓ ਬਣਾ ਕਰ ਦੇਣੀ ਜੀ।
ਠੀਕ ਠੀਕ ਵੀਰ ਜੀ।
ਹਾਂ, ਇੱਥੋਂ ਘੁਮਾਇਆ ਨੂੰ ਐ ਨੂੰ ਵੇਖੋ, ਮਾਰੋ ਇਹ ਮਾਰੋ, ਪਹਿਲਾ ਹੀ ਸੂਆ ਵੇਖੋ ਸਹੀ, ਠੰਡੀ ਧੀਰੀ ਲੱਗ ਕਰੋ।
ਲਓ ਜੀ, 6 ਲੀਟਰ ਜਿਹੜਾ। ਤੇ ਸੂਆ ਕਿੰਨਵਾਂ ਜੇ ਇਹਦਾ? ਪਹਿਲਾ ਹੀ ਸੂਆ ਜੇ। ਤੇ ਮਿਲਦੀ ਕਿੱਦਾਂ ਵੀਰ ਜੀ? ਵੰਗਾ ਪਾ ਕੇ ਤੇ ਬਿਨਾਂ ਵੰਗੇ ਤੋਂ?
ਮਾੜਾ ਵੰਗਾ ਪਾ, ਪਾੜਾ ਪਾਓ ਨਾ ਪਾਓ,
ਪਹਾੜਾ ਪਾਓ ਨਾ ਪਾਓ ਤੇ ਵੰਗਾ ਵੰਗਾ ਪਾ ਲਓ ਮੜਾ ਜਾ।
ਵੰਗਾ ਮਾੜਾ ਪਾ ਲਓ ਭਾਵੇਂ,
ਲੈ ਜਾਓ ਵੀਰ ਜੀ, ਲੈ ਜਾਓ। ਤੇ ਸੂਆ ਪਹਿਲਾ ਹੀ ਆ ਤੇ ਦੁੱਧ 6 ਲੀਟਰ,
ਸੋਹਣੀ ਰੱਜ ਕੇ। ਹਾਂ, ਪੰਜ ਹੀ ਕਰਕੇ ਦਵਾਂਗੇ ਭਾਜੀ।
5 ਲੀਟਰ ਕਰਕੇ। ਤੇ ਰੇਟ ਇਹਦਾ ਨਿੱਕਾ ਜਿਹਾ ਹੀ।
ਹਾਂ, ਇੱਧਰ ਵੇਖੋ, ਲਿਆਓ ਪਿੱਛੇ ਲਿਆਓ, ਵੇਖੋ ਕੈਮਰਾ ਮਾਰੋ।
ਲਓ ਜੀ, ਪਿੱਛੇ ਵੀ ਲੈ ਆਂਦਾ ਜੇ ਕੈਮਰਾ।
ਆਹ ਗਾ ਮਾਰੋ ਅਗਲੇ ਬੰਨੇ ਕੈਮਰਾ ਨਾਲ ਵੇਖੋ।
ਲਓ ਜੀ, ਅਗਲੇ ਬੰਨੇ ਵੀ ਮਾਰਦਾ ਜੇ।
ਹੋ ਪਤਾ
ਕਰੋ ਚੈੱਕ ਜੀ।
ਫੋਨ ਦੀ ਰੋਸ਼ਨੀ ਮਾਰੀ ਕਰ ਲਓ, ਵੇਖੋ।
ਲਓ ਜੀ, ਕਰੋ ਚੈੱਕ।
ਹਾਂ,
ਸੋਹਣਾ ਥਣ ਲੱਗਾ ਕਰਮ ਵਾਲੀ ਨੂੰ। ਰੇਟ ਵੀਰ ਜੀ ਦਾ?
ਰੇਟ 13 ਭਾਜੀ, ਗਰੰਟੀ ਕੋਈ ਨਹੀਂ, ਬਣੀ ਪੱਕੀ ਹੈਗੀ ਜੀ।
1.5 ਮਹੀਨੇ ਦੀ ਬਣੀ ਆ, ਗਰੰਟੀ ਕੋਈ ਨਹੀਂ। ਠੀਕ ਵੀਰ ਜੀ।
13 ਦੀ ਦੇ ਦਈਏ।
13,000 ਦੀ।
ਹਾਂ,
ਸ਼ੇਰੇ ਵੀਰੋ ਅੱਗੇ
12,000 ਦੀ ਵੀਰ ਜੀ।
ਨਹੀਂ, ਆਵਾਜ਼ ਨਹੀਂ ਨਿਕਲੀ ਤੇਰੀ। ਸੁਣ ਵੀਰ,
11,000 ਦੀ ਭਾਜੀ।
10,000 ਦੀ।
ਨਹੀਂ, ਧੱਕਾ ਦੇ ਚੰਗੀ ਦਾ
10,000 ਦੀ ਵੀਰ ਜੀ।
ਹੈਂ,
10,000 ਦੀ ਯਾਰ ਜਾਣ ਦੇ।
ਧੱਕਾ ਦੇ। ਨਹੀਂ ਪਰ ਧੱਕਾ ਦੇ ਸਾਡੇ ਨਾਲ ਧੱਕਾ।
ਚੱਲ ਜਾਣ ਦੇ। ਹੈਂ,
ਚੱਲ ਜਾਣ ਤੋਂ 10 ਦੀ ਕਹਤੀ ਜਾਣ ਦੋ,
ਦੱਸ ਦੋ ਯਾਰ।
ਲਓ ਜੀ 10।
ਪਰ ਦੁੱਧ ਦਹੀਂ ਵਰਗਾ ਸੰਘਣਾ ਹੋਊ ਇਹਦਾ, 5 ਕਿਲੋ ਦੁੱਧ ਹੋਊਗਾ।
ਠੀਕ ਵੀਰ ਜੀ।
ਕੋਈ ਥਣ ਭੂਰ ਮਾਰੇ, ਛੱਟਾ ਮਾਰੇ, ਉਹਦੀ ਆਪਣੀ ਗਰੰਟੀ ਹੋਊ ਫੁੱਲ।
ਲਓ ਜੀ, ਜਿੰਨਾ ਹੋ ਸਕਦਾ ਵੀਰ ਕੋ ਰੇਟ ਜਿਹੜੇ ਲੈਸ ਕਰਾਤੇ ਆਪਾਂ। ਬਾਕੀ 1,22,000 ਦੀਆਂ ਕੋਈ ਨਹੀਂ ਦਿੰਦਾ ਇਦਾਂ ਦੀਆਂ ਗੱਭਣ ਤਿਆਰ।
1 ਲੱਖ 21 ਦੀਆਂ ਦੇ ਦਾਂਗੇ।
ਲਓ ਜੀ, 21 ਦੀਆਂ ਹੋ ਗਈਆਂ ਜੀ। ਮੈਨੂੰ ਲੱਗਦਾ 20 ਦੀਆਂ ਵੀ ਹੋ ਜਾਣੀਆਂ, 20 ਦੀਆਂ ਵੀ ਹੋ ਜਾਣੀਆਂ ਮੇਰੇ ਹਿਸਾਬ ਨਾਲ।
ਵੇਖੋ ਛੋਟਾ ਵੇਖੋ ਹੱਡੀਆਂ ਹੈ। ਜੇ ਕੋਈ ਵੀਰ ਫੋਨ ਲਾਊ, ਹੁਣ ਵੀਡੀਓ ਕਰ ਦਾਂਗੇ ਨਾ ਬਾਅਦ ਚ। ਆਹੋ, ਉਹਦਾ ਵੀ ਮਾਨਤਾਨ ਕਰਨਾ ਮੈਨੂੰ ਵੀਰ ਦਾ।
ਠੀਕ ਵੀਰ ਜੀ। ਲਓ ਜੀ, 1 ਲੱਖ ਤੇ 21,000 ਦੀਆਂ ਵੀਰ ਨਹੀਂ ਮਿਲਦੀਆਂ, ਪਤਾ ਤੂੰ ਸੱਚਾ ਹੈ।
ਦੀਆਂ ਮਿਲਣੀਆਂ ਨਹੀਂ ਕਿਤੇ ਉਹ। ਵੀਡੀਓ ਪਾਉਣਾ ਜੇ ਮਿਲਦੀਆਂ ਦੱਸ ਦੇ।
ਨਹੀਂ ਮਿਲਦੀਆਂ ਯਾਰ, ਨਹੀਂ ਮਿਲਦੀਆਂ, ਮੰਨ ਗਏ ਅੱਜ।
ਹਾਂ।
ਠੀਕ ਹੈ ਵੀਰ।